ਅਸੀਂ ਖੜੇ ਹਾਂ ਸੰਗਰੂਰ ਦੇ ਭਵਾਨੀਗੜ੍ਹ ਦੇ ਵਿੱਚ। ਜਿਹੜੀਆਂ ਤੁਸੀਂ ਸਾਡੇ ਪਿੱਛੇ ਝਾਕੀਆਂ ਦੇਖ ਰਹੇ ਹੋ, ਇਹ ਉਹ ਝਾਕੀਆਂ ਨੇ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਇਸ ਵਾਰ ਜਿਹੜੀਆਂ ਕੈਂਸਲ ਕੀਤੀਆਂ ਗਈਆਂ ਨੇ। ਤੁਸੀਂ ਦੇਖੋਗੇ ਜਿਹੜੀਆਂ ਝਾਕੀਆਂ ਨੇ ਦੇਖਣ ਲਈ ਬੱਚੇ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਆ ਤੇ ਤੁਸੀਂ ਦੇਖੋ ਕਿ ਜਿਹੜੇ ਅ, ਬੱਚਿਆਂ ਦੇ ਵਿੱਚ ਜਿਹੜਾ ਇਹ ਦੇਖਣ ਦਾ ਹੈਗਾ ਉਹ ਇ- ਬੜਾ ਰੁਝਾਨ ਬਣਿਆ। ਡੀਸੀ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇੱਥੇ ਅ, ਜਿਹੜੇ ਬੱਚੇ ਨੇ ਇੱਥੇ ਪਹੁੰਚੇ ਹੋਏ ਨੇ ਤੇ ਲੋਕਾਂ ਦੇ ਵਿੱਚ ਕਾਫੀ ਰੁਝਾਨ ਆ ਝਾਕੀਆਂ ਨੂੰ ਦੇਖਣ ਦਾ।
ਬਿਲਕੁਲ ਜੀ, ਇਹ ਜਿਹੜੀ ਝਾਕੀਆਂ ਹੈ, ਇਹ ਪੰਜਾਬ ਦੇ ਇਤਿਹਾਸ ਨੂੰ ਦਿਖਾਉਂਦੀ ਹੈ, ਦੇਸ਼ ਦੇ ਇਤਿਹਾਸ ਨੂੰ ਦਿਖਾਉਂਦੀ ਹੈ, ਕਿਸ ਤਰ੍ਹਾਂ ਪੰਜਾਬੀਆਂ ਨੇ ਜਿਹੜੀ ਹੈਗੀ ਬਲੀਦਾਨ ਦਿੱਤਾ ਹੈਗਾ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਅਸੀਂ ਉਹਨਾਂ ਦੇ ਹੀ ਜਿਹੜੇ ਯਤਨ ਨੇ, ਉਹਨਾਂ ਕਰਕੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਜੀ- ਜੀ ਰਹੇ ਹਾਂ। ਇਹ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਾਉਣਾ ਤੇ ਇੱਕ ਆਪਣੇ ਕਲਚਰ, ਸੱਭਿਆਚਾਰ ਤੇ ਇਤਿਹਾਸ ਬਾਰੇ ਜਾਗਰੂਕ ਕਰਾਉਣਾ, ਉਹਦੇ ਬਾਰੇ ਪੰਜਾਬ ਸਰਕਾਰ ਵੱਲੋਂ ਬਹੁਤ ਹੀ ਵਧੀਆ ਕਦਮ।
ਇਹ ਇਹ ਜਿਹੜੀਆਂ ਝਾਕੀਆਂ ਨੇ, ਇਹਨਾਂ ਦਾ ਮਹੱਤਵ ਕੀ ਹੈ ਪੰਜਾਬ ਦੇ ਵਿੱਚ? ਮਤਲਬ ਕਿ ਜਿਵੇਂ ਪਿਛਲੀ ਵਾਰ ਅ, ਅੱਜ ਤੱਕ ਕਦੇ ਨਹੀਂ ਹੋਇਆ, ਇਹ ਜੇ ਜਿਹੜੀਆਂ ਸੈਂਟਰ ਸਰਕਾਰ ਵੱਲੋਂ ਦਿਖਾਈਆਂ ਜਾਣੀਆਂ ਉਹੀ ਝਾਕੀਆਂ।
ਜੀ, ਇਹ ਝਾਕੀਆਂ ਜਿਹੜੀ ਹੈਗੀ ਪੰਜਾਬ ਸਰਕਾਰ ਵੱਲੋਂ ਇਸ ਕਰਕੇ ਚਲਾਈ ਜਾ ਰਹੀ ਹੈ। ਮਹੱਤਤਾ ਜਿਹੜੀ ਹੈ ਕਿ ਆਪਣੇ ਕਲਚਰ ਤੋਂ, ਆਪਣੇ ਇਤਿਹਾਸ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਆਪਣੇ ਬਲੀਦਾਨੇ ਬਾਰੇ ਪਤਾ ਹੋਣਾ ਚਾਹੀਦਾ ਹੈ, ਕੀ ਕੀਤਾ ਹੈ, ਕਿਸ ਕਰਕੇ, because ਉਹ ਜਿਹੜਾ ਫਰੀਡਮ ਸਟਰਗਲ ਹੈ, ਉਹ ਜਿਹੜੀ ਕੋਸ਼ਿਸ਼ਾਂ ਹੈਗੀਆਂ, ਉਹ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ, ਕਿਸ ਖੂਨ ਪਸੀਨੇ ਨਾਲ ਸਾਨੂੰ ਆਜ਼ਾਦੀ ਮਿਲੀ ਹੈ ਤੇ ਅਸੀਂ ਉਹਦੀ ਵੈਲਿਊ ਵੀ ਕਰੀਏ ਤੇ ਨਾਲ ਹੀ ਦੇਸ਼ ਨੂੰ ਅੱਗੇ ਲੈ ਕੇ ਜਾਈਏ, ਇਹ ਦਿਖਾਉਂਦੀ ਹੈ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸੰਗਰੂਰ ਦੇ ਡੀਸੀ ਸਾਹਿਬ। ਇਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਝਾਕੀਆਂ ਨੇ, ਇਹਨਾਂ ਦਾ ਮਹੱਤਵ ਇਹੀ ਹੈ ਕਿ ਆਮ ਬੱਚਿਆਂ ਤੋਂ ਲੈ ਕੇ ਵੱਡਿਆਂ ਨੂੰ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਪੰਜਾਬ ਦੇ ਇਤਿਹਾਸ ਬਾਰੇ, ਕਿਵੇਂ ਪੰਜਾਬ ਆਜ਼ਾਦ ਹੋਇਆ। ਸਾਡੇ ਨਾਲ ਐਸਡੀਐਮ ਸਾਹਿਬ ਜੁੜੇ ਨੇ। ਐਸਡੀਐਮ ਸਾਹਿਬ, ਤੁਸੀਂ ਕਿਵੇਂ ਹੋ? ਅੱਜ ਤੁ- ਤੁਹਾਡੀ ਸਬ ਡਿਵੀਜ਼ਨ ਦੇ ਵਿੱਚ ਜਿਹੜੀਆਂ ਝਾਕੀਆਂ ਇੱਥੇ ਪਹੁੰਚੀਆਂ ਹੈਗੀਆਂ ਨੇ, ਕਿੱਦਾਂ ਦਾ ਅ, ਲੱਗ ਰਿਹਾ ਤੁਹਾਨੂੰ?
ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੇ ਪੰਜਾਬ ਦੇ ਸੱਭਿਆਚਾਰ ਨੂੰ ਉਲੀਕਣ ਵਾਲੀ ਸਾਡੀ ਜਿਹੜੀ ਝਾਂਕੀਆਂ ਨੇ ਤੇ ਜਿਹੜੇ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਸਰੂਪ ਇਹ ਝਾਕੀਆਂ ਨੇ, ਇਹ ਸਾਡੇ ਇੱਥੇ ਮੇਰੀ ਸਬ ਡਿਵੀਜ਼ਨ ਵਿੱਚ ਅੱਜ ਆਈਆਂ ਨੇ ਤੇ ਮੈਂ ਬਹੁਤ ਖੁਸ਼ ਹਾਂ। ਤੇ ਇੱਥੇ ਸਕੂਲੀ ਬੱਚੇ ਵੀ ਆਏ ਹਨ, ਲੋਕ ਇਕੱਠੇ ਹੋਏ ਹਨ, ਬੜਾ ਹੀ ਚੰਗਾ ਮਾਹੌਲ ਹੈ ਇੱਥੇ, ਤੁਸੀਂ ਦੇਖ ਹੀ ਰਹੇ ਹੋ। ਮੈਂ ਉਮੀਦ ਕਰਦਾ ਹਾਂ ਕਿ ਲੋਕ ਇਹਨੂੰ ਵੱਧ ਚੜ੍ਹ ਕੇ ਧਿਆਨ ਨਾਲ ਦੇਖਣਗੇ ਤੇ ਜੋ ਇਹ ਅਰਥ ਤੇ ਜੋ ਇਹਨਾਂ ਦਾ ਮਹੱਤਵ ਹੈ, ਉਹ ਸਮਝ ਪਾਉਣਗੇ।
ਬਿਲਕੁਲ ਜੀ, ਇਹ ਇਹ ਸਨ ਸਾਡੇ ਨਾਲ ਐਸਡੀਐਮ ਸਾਹਿਬ, ਜੋ ਕਿ ਇਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਝਾਕੀਆਂ ਅੱਜ ਸ- ਭਵਾਨੀਗੜ੍ਹ ਸਬ ਡਿਵੀਜ਼ਨ ਵਿੱਚ ਪਹੁੰਚੀਆਂ ਨੇ ਤੇ ਬੱਚੇ ਦੇਖੋ ਤੁਸੀਂ ਕਿਵੇਂ ਇੱਥੇ ਬੱਚੇ, ਇਸ ਬੱਚਿਆਂ ਨਾਲ ਵੀ ਗੱਲ ਕਰਾਂਗੇ। ਬੱਚਾ, ਕੀ ਨਾਮ ਹੈ, ਕਿ- ਕਿਹੜੇ ਸਕੂਲ ਤੋਂ ਆਏ ਹੋ ਤੁਸੀਂ?
ਸਰਕਾਰੀ ਹਾਈ ਸਮਾਰਟ ਸਕੂਲ ਰਾਮਪੁਰਾ ਤੋਂ।
ਤੁਸੀਂ ਇੱਥੇ ਝਾਕੀਆਂ ਦੇਖਣ ਆਏ ਹੋ ਮੰਡੀ ਦੇ ਵਿੱਚ ਭਵਾਨੀਗੜ੍ਹ ਵਿੱਚ, ਕਿੱਦਾਂ ਦਾ ਲੱਗ ਰਿਹਾ ਬੇਟਾ ਤੁਹਾਨੂੰ?
ਸਰ, ਬਹੁਤ ਵਧੀਆ ਲੱਗ ਰਿਹਾ।
ਕੀ ਪ੍ਰੇਰਣਾ ਮਿਲਦੀ ਹੈ ਇਹਨਾਂ ਤੋਂ?
ਸਰ, ਵੀ ਇਹ ਕਿੰਨੀ ਮਿਹਨਤ ਨਾਲ ਬਣਾਏ ਹੋਏ ਨੇ ਸਰ।
ਅਜ- ਆਜ਼ਾਦੀ ਕਦੋਂ ਅ, ਜ- ਦੇਸ਼ ਆਜ਼ਾਦ ਹੋਇਆ ਸੀ, ਇਹ ਲੋਕ ਉਹ ਨੇ ਬੇਟਾ ਜਿਹੜੇ ਲੋਕਾਂ ਨੇ ਅ, ਜਿਹੜੇ ਦੇ- ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਪਿੱਛੇ ਸਾਡਾ ਸੱਭਿਆਚਾਰ ਹੈ। ਅ, ਮੇਰੇ ਖਿਆਲ 'ਚ ਟੀਚਰ ਸਾਹਿਬ ਨੇ, ਟੀਚਰ, ਤੁਸੀਂ ਬੱਚਿਆਂ ਨੂੰ ਲੈ ਕੇ ਆਓ ਸਰਕਾਰੀ ਸਕੂਲ ਦਿਆਂ ਨੂੰ, ਕੀ ਇਹਨਾਂ ਨੂੰ ਦੱਸਿਆ ਨਹੀਂ ਗਿਆ ਸੀ ਕਿ ਕਿਸ ਚੀਜ਼ ਨੂੰ ਅਸੀਂ ਦੇਖਣ ਜਾ ਰਹੇ ਹਾਂ?
ਇਹਨਾਂ ਨੂੰ ਦੱਸਿਆ ਗਿਆ ਸੀਗਾ ਕਿ ਜਿਹੜੀ ਆਪਣੀ ਅ, ਛੱਬੀ ਜਨਵਰੀ ਲਈ ਜਿਹੜੀ ਝਾਂਕੀ ਲੈ ਕੇ ਜਾਣੀ ਸੀਗੀ ਆਪਣੀ ਪੰਜਾਬ ਨੇ, ਉਹ ਝਾਂਕੀ ਇਹਨਾਂ ਨੂੰ ਇੱਥੇ ਦਿਖਾਈ ਜਾਊਗੀ।
ਤੇ ਇਹਨਾਂ ਨੂੰ ਜਿਹੜੀ ਝਾਂਕੀ ਦੇ ਰਾਹੀਂ ਜੋ ਪੰਜਾਬ ਨੇ ਹੁਣ ਤੱਕ ਪ੍ਰੋਗਰੈਸ ਕੀਤੀ ਹੈਗੀ ਹੈ, ਕਿੱਦਾਂ ਆਪਣਾ ਜਿਹੜਾ ਸੱਭਿਆਚਾਰ ਹੈ ਤੇ ਜਿਹੜੇ ਆਪਣੇ ਸ਼ਖਸੀਅਤਾਂ ਨੇ, ਉਹਨਾਂ ਤੋਂ ਇਹ ਬੱਚੇ ਰੂਬਰੂ ਹੋਣਗੇ ਇਹਨਾਂ ਝਾਂਕੀਆਂ ਦੇ ਰਾਹੀਂ, ਇਹ ਦੱਸਿਆ ਗਿਆ ਸੀਗਾ।
ਬਿਲਕੁਲ ਜੀ, ਇਹ ਸਾਡੇ ਨਾਲ ਟੀਚਰ ਸਾਹਿਬਾਨ ਨੇ ਇੱਕ। ਸੱਗੂ ਸਾਹਿਬ, ਤੁਸੀਂ ਇੱਥੇ ਦੇਖ ਰਹੇ ਹੋ ਕਿ ਕਾਫੀ ਬੱਚਿਆਂ ਦੀ ਬੱਚੇ ਪਹੁੰਚ ਰਹੇ ਨੇ ਸਰਕਾਰੀ ਸਕੂਲਾਂ ਤੋਂ ਤੇ ਜਿਹੜੇ ਭਵਾਨੀਗੜ੍ਹ ਦੇ ਨਿਵਾਸੀ ਨੇ ਉਹ ਵੀ ਪਹੁੰਚ ਰਹੇ ਨੇ, ਕਿੱਦਾਂ ਲੱਗ ਰਿਹਾ ਤੁਹਾਨੂੰ?
ਇਹ ਬਹੁਤ ਵਧੀਆ ਜੀ। ਇਹ ਜੋ ਵਿਰਸਾ ਮਾਈ ਭਾਗੋ ਨੇ ਜਿਸ ਟਾਈਮ ਚਾਲੀ ਸਿੰਘ ਬੇਦਾਵਾ ਲਿਖ ਕੇ ਆ ਗਏ ਤੇ ਮਾਈ ਭਾਗੋ ਨੇ ਆਪਦਾ ਬਹੁਤ ਵਧੀਆ ਜਜ਼ਬਾ ਦਿਖਾ ਕੇ ਉਹਨਾਂ ਨੂੰ ਉਹਨਾਂ 'ਚ ਤਾਕਤ ਭਰੀ ਲੜਨ ਦੀ, ਜੋ ਸੁੱਤਾ ਉਹਨਾਂ ਦਾ ਜ਼ਮੀਰ ਤੀ ਮਾਈ ਭਾਗੋ ਨੇ ਜਗਾਇਆ ਤੇ ਆਪ ਆ ਜੰਗ 'ਚ ਵਿੱਚ ਲੜੀ ਤੇ ਸ਼ਹੀਦੀਆਂ ਪਾਈਆਂ।
ਜੀ ਬਿਲਕੁਲ ਜੀ, ਮਾਈ ਭਾਗੋ ਦੀ ਜਿਹੜੀ ਤਸਵੀਰ ਹੈ ਅੱਗੇ ਲੱਗੀ ਹੋਈ ਹੈ। ਉਹਨਾਂ ਨੇ ਇੱਕ ਜਦੋਂ ਗੁਰੂ ਸਾਹਿਬਾਨਾਂ ਨੂੰ ਚਾਲੀ ਸਿੰਘਾਂ ਨੇ ਬੇਦਾਵਾ ਦੇ ਦਿੱਤਾ ਸੀ, ਉਸ ਚੀਜ਼ ਨੂੰ ਜਿਹੜੀ ਝਾਕੀ ਦੇਖੋ ਕਿ ਜਿਹੜੀ ਪੰਜਾਬ ਦੀ ਜਿਹੜੀ ਔਰਤ ਹੈ ਉਹ ਵੀ ਬੜੀ ਮਜ਼ਬੂਤ ਹੈ ਆਪਣੇ ਇਰਾਦੇ। ਉਹਨਾਂ ਨੇ ਆਪਦੀ ਜਿਹੜੀ ਸ੍ਰੇਸ਼ਟਤਾ ਦੇ ਨਾਲ ਜਿਹੜੇ ਚਾਲੀ ਸਿੰਘ ਸੀ ਉਹਨਾਂ ਨੂੰ ਜਿਹੜਾ ਘਰਾਂ ਦੇ ਵਿੱਚੋਂ ਵਾਪਸ ਕੀਤਾ ਸੀ। ਦੂਜੇ ਪਾਸੇ ਪੰਜਾਬ ਦਾ ਜਿਹੜਾ ਸੱਭਿਆਚਾਰ, ਪੰਜਾਬ ਦਾ ਸੱਭਿਆਚਾਰ ਫੁਲਕਾਰੀ ਕੱਢਦੀ ਹੋਈ ਤਸਵੀਰ ਹੈ ਜਿਹੜੀ, ਕਿਉਂਕਿ ਅੱਗੇ ਜਿਹੜੇ ਘਰਾਂ ਦੇ ਵਿੱਚ ਫੁਲਕਾਰੀ ਜਾਂ ਬਾਗ ਦੀ ਗੱਲ ਕੀਤੀ ਜਾਵੇ ਉਹ ਸਾਰਾ ਉਸੇ ਤਰ੍ਹਾਂ ਦਿਖਾਇਆ ਗਿਆ, ਬਾਗ ਵਗੈਰਾ ਲਗਾਏ ਗਏ ਨੇ, ਫੁਲਕਾਰੀ ਲਗਾਈ ਗਈ ਹੈ। ਉਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਬੱਚੇ ਦੇਖੋ ਲਾਈਨ ਦੇ ਵਿੱਚ ਲੱਗੇ ਹੋਏ ਬੜੀ ਧਿਆਨ ਦੇ ਨਾਲ ਜਿਹੜੇ ਦੇਖ ਰਹੇ ਨੇ ਇਸ ਸਭ ਨੂੰ। ਅਸੀਂ ਅੱਗੇ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਕਿਉਂਕਿ ਪੰਜਾਬ ਦੀ ਇਹ ਜਿਹੜੀ ਝਲਕ ਹੈ ਇਸ ਵਾਰੀ ਕੇਂਦਰ ਸਰਕਾਰ ਜਿਹੜੇ ਜੇ ਗੱਲ ਕੀਤੀ ਜਾਵੇ ਸੈਂਟਰ ਸਰਕਾਰ ਨੇ ਵੱਲੋਂ ਜੋ ਜਿਹੜੀਆਂ ਕੈਂਸਲ ਕੀਤੀਆਂ ਉਹ ਝਾਕੀਆਂ ਨੇ, ਕਿਹਾ ਜਾਂਦਾ ਕਿ ਉਹ ਝਾਕੀਆਂ ਅਸੀਂ ਪੰਜਾਬ ਦੇ ਵਿੱਚ ਜਿਹੜੀਆਂ ਦਿਖਾਈਆਂ ਗਈਆਂ ਨੇ। ਤੁਸੀਂ ਦੇਖੋਗੇ ਸਰਦਾਰ ਊਧਮ ਸਿੰਘ ਜਿਨ੍ਹਾਂ ਨੇ ਊਧਮ ਸਿੰਘ ਦੀ ਜਿਹੜੀ ਕੁਰਬਾਨੀ ਅਤੇ ਬਾਬਾ ਖੜਕ ਸਿੰਘ ਤੇ ਸਰਦਾਰ ਅਜੀਤ ਸਿੰਘ, ਲਾਲ ਲਾਲਾ ਹਰਦਿਆਲ ਤੇ ਸਾਰੀਆਂ ਦੀ ਜਿਹੜੀਆਂ ਤਸਵੀਰਾਂ ਨੇ ਇਹ ਉਹ ਬੱਚਿਆਂ ਨੂੰ ਪ੍ਰੇਰਣਾ ਦੇ ਰਹੀਆਂ ਨੇ ਕਿ ਇਹਨਾਂ ਲੋਕਾਂ ਨੇ ਕਿੰਨੀ ਤਸ਼ੱਦਦ ਦੇ ਨਾਲ ਜਿਹੜੀ ਭਾਰਤ ਨੂੰ ਆਜ਼ਾਦੀ ਦੇ ਵਿੱਚ ਜਿਹੜਾ ਯੋਗਦਾਨ ਹੈ ਉਹ ਪਾਇਆ ਸੀ। ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭਾ ਆਦਿ ਦੀਆਂ ਜਿਹੜੀਆਂ ਝਲਕੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ। ਦੂਜੇ ਪਾਸੇ ਵੀ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾਉਂਦੇ ਕਿ ਸਾਈਡਾਂ ਦੇ ਉੱਤੇ ਫੋਟੋਆਂ ਲਗਾ ਕੇ ਬੱਚਿਆਂ ਨੂੰ ਦਿਖਾਈਆਂ ਗਈਆਂ ਨੇ, ਜੋ ਵੀ ਦੇਖੂਗਾ ਮਦਨ ਲਾਲ ਢੀਂਗਰਾ, ਸ਼ਹੀਦ ਸੁਖਦੇਵ ਸਿੰਘ, ਲਾਲਾ ਹਰਦਿਆਲ ਤੇ ਸਰਦਾਰ ਅਜੀਤ ਸਿੰਘ, ਬਾਬਾ ਖੜਕ ਸਿੰਘ। ਦੂਸਰੇ ਪਾਸੇ ਵੀ ਉਹੀ ਤਸਵੀਰਾਂ ਲਗਾਈਆਂ ਗਈਆਂ ਨੇ ਕਿ ਦੋਨਾਂ ਸਾਈਡਾਂ ਤੋਂ ਜਿਹੜੀਆਂ ਤਸਵੀਰਾਂ ਦੇਖ ਕੇ ਜਿਹੜੇ ਬੱਚੇ ਨੇ ਉਸ ਚੀਜ਼ ਦੀ ਪ੍ਰੇਰਣਾ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੀਆਂ ਝਾਕੀਆਂ ਨੇ ਇਹਨਾਂ ਦੇ ਤਿੰਨ ਪੜਾਅ ਬਣਾਏ ਗਏ ਸੀ ਜਿੱਥੋਂ ਸਟਾਰਟ ਹੋਈਆਂ ਨੇ। ਇੱਕ 'ਚ ਇਹ ਝਾਕੀ ਹੈ ਜਿਹੜੀ ਪਟਿਆਲੇ ਤੋਂ ਆਈ ਹੈ ਤੇ ਦੂ ਜਿਹੜੀ ਦੂਸਰੀ ਜਿਹੜੀ ਟੀਮ ਹੈ ਉਹ ਲੁਧਿਆਣੇ ਤੋਂ ਚੱਲੀ ਹੈ, ਇੱਕ ਰੋਪੜ ਤੋਂ ਚੱਲੀ ਹੈ, ਜੋ ਕਿ ਇਹ ਵੰਡ ਕੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਾਣਗੀਆਂ, ਉੱਥੇ ਦੇ ਬੱਚਿਆਂ ਨੂੰ, ਉੱਥੇ ਦੀ ਪਬਲਿਕ ਨੂੰ ਇਹ ਦਰਸਾਉਣਗੀਆਂ ਕਿ ਇਹ ਜਿਹੜੀਆਂ ਝਾਕੀਆਂ ਨੇ ਉਹ ਪੰਜਾਬ ਤੇ ਭਾਰਤ ਦੀ ਜਿਹੜੀ ਗੱਲ ਕਰਦੀਆਂ ਨੇ, ਪੰਜਾਬ ਦੀ ਗੱਲ ਕਰਦੀਆਂ ਨੇ। ਭਾਵੇਂ ਖੇਡਾਂ ਦੀ ਗੱਲ ਕੀਤੀ ਜਾਵੇ, ਤੁਸੀਂ ਦੇਖੋਗੇ ਖੇਡਾਂ ਦੀ ਥੱਲੇ ਸਕੂਲਾਂ ਦੀ ਜਿੱਦਾਂ ਜਿੱਦਾਂ ਦੇ ਸਾਡੇ ਜਿਹੜੇ ਸੈਨਿਕ ਵੀਰ ਨੇ ਜਿਹਨੇ ਬਾਰਡਰਾਂ ਤੇ ਰਾਖੀ ਕਰ ਰਹੇ ਨੇ, ਤੇ ਦੂਜੇ ਪਾਸੇ ਸਾਇੰਸਦਾਨ ਜਿਨ੍ਹਾਂ ਦਾ ਵੱਡਾ ਯੋਗਦਾਨ ਹੈ ਪ- ਅ, ਭਾਰਤ ਨੂੰ ਅੱਗੇ ਲਿਜਾਣ ਦਾ ਜਾਂ ਪੰਜਾਬ ਨੂੰ ਅੱਗੇ ਲਿਜਾਣ ਦਾ, ਤਾਂ ਉਹ ਸਾਰੀਆਂ ਝਲਕੀਆਂ ਨੇ ਜਿਹੜੀਆਂ ਇੱਥੇ ਦਿਖਾਈਆਂ ਗਈਆਂ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਦੇ ਨਾਲ। ਕੈਮਰਾ ਪਰਸਨ ਭੀਮਾ ਪੱਟੀਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, Sangrur.